ਹਾਂਜੀ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਪਹਿਲਾਂ ਤਾਂ ਸਬਸਕ੍ਰਾਈਬ ਕਰ ਲਓ ਯਾਰ, ਬਹੁਤ ਟਾਈਮ ਲੱਗ ਜਾਂਦਾ ਹੈ ਇਹਨਾਂ ਚੀਜ਼ਾਂ ਤੇ ਐਡੀਟਿੰਗ ਕਰਨ ਤੇ ਤੇ ਵੀਡੀਓ ਬਣਾਉਣ ਤੇ, ਠੀਕ ਹੈ। ਹੁਣ ਆਪਾਂ ਚੱਲੇ ਆ, ਕੀ ਕਹਿੰਦੇ ਆ, ਸੁਮੀ ਓਏ, ਸਮੋਸੇ ਵਾਲਾ ਰੋਕ, ਦੋ ਸਮੋਸੇ ਫੜ ਲੈ। ਲਓ ਜੀ, ਆਪਾਂ ਚੱਲੇ ਫਿਲਮ ਦੇਖਣ ਧੁਰੰਦਰ। ਗੈਟਅਪ ਦੇਖ ਲਓ ਇੱਕ ਵਾਰੀ, ਆਪਾਂ ਰੈਡੀ ਹੋ ਗਏ ਹਾਂ। ਖਲਾਰਾ ਦੇਖੋ ਕਿੰਨਾ ਪਿਆ ਹੋਇਆ, ਦੇਖ ਰਹੇ ਹੋ ਖਲਾਰਾ? ਟਾਈਮ ਨਹੀਂ ਮਿਲਿਆ ਸਾਫ ਸਫਾਈ ਕਰਨ ਦਾ। ਰੈਡੀ ਹੋ ਗਏ ਆ, ਤਿਆਰ ਪਹਿਲਾਂ ਹੋ ਜਾਂਦੇ ਨਹਾ ਧੋ ਕੇ। ਆਪਾਂ ਚਲਾਉਣੇ ਆ ਗਾਣੇ ਹੁਣ ਵਧੀਆ ਜੀ, ਨਹੀਂ ਤਾਂ ਫਿਰ ਬਾਅਦ ਤੋਂ ਚਲਾਵਾਂਗੇ। ਹੁਣ ਕਾਹਲੀ ਹੈ ਕਿਉਂਕਿ ਟਾਈਮ ਕਾਫੀ ਹੋ ਚੁੱਕਿਆ ਤੇ ਪੌਣੇ ਇੱਕ ਹੋ ਗਿਆ। ਕਿੰਨੇ ਵਜੇ ਸ਼ੋਅ ਹੈ?
ਸੋ ਹੈਗਾ ਇੱਕ ਪੰਤਾਲੀ।
ਇੱਕ ਪੰਤਾਲੀ, ਦੋ ਵਜੇ। ਕੀ ਲੈਣਾ ਸਮੋਸੇ? ਲੋ ਵੀ, ਇਹ ਮੁੰਡਾ ਲਾਂਡਰੀ 'ਚ ਲੱਗਿਆ ਹੋਇਆ, ਉੱਥੇ ਇਹਨੇ ਕੱਪੜੇ ਧੋਤੇ, ਕਿਸੇ ਦੀ ਪੈਂਟ ਦੇ ਵਿੱਚੋਂ ਪੈਸੇ ਨਿਕਲੇ, ਉਹ ਪੈਸੇ ਉਹ ਪੈਸੇ ਦੇ ਲਿਆਂਦੇ ਨੇ ਸਮੋਸੇ।
ਤੇਰੇ ਡੈਡੀ ਨੇ ਚਲਾਏ ਨਹੀਂ ਵੀਹ ਰੁਪਏ। ਆਹ ਵੇਲੇ ਦੇਖ ਲੈ।
ਤੇ ਧਿਆਨ ਰੱਖਿਓ ਮਾੜਾ ਜਿਹਾ, ਕੱਪੜੇ ਕਰਨ 'ਚ ਮਾਹਿਰ ਆ ਬੰਦਾ। ਆਹ ਦੇਖੋ, ਆਹ ਵੀਹ ਰੁਪਏ ਕੱਢੇ। ਆਹ ਦੇਖੋ, ਪਤਾ ਲੱਗਦਾ ਇਹ ਧੋਤੇ ਚਲਾਏ ਨਹੀਂ ਉਹਨੇ, ਗੱਲ ਵੱਖਰੀ। ਆਹ ਦੇਖੋ, ਪਤਾ ਲੱਗਦਾ ਨਾ ਧੋਤੇ ਕੱਪੜੇ ਉਹ ਹੈਗੇ ਆ ਨੋਟ। ਆਹ ਦੇਖੋ, ਇਹਨੇ ਪੈਂਟ ਧੋਤੀ, ਉਹਦੇ ਵਿੱਚੋਂ ਨਿਕਲੇ ਹੋਣੇ ਆ। ਇਹਨਾਂ ਨੂੰ ਮੋੜੇ ਵੀ ਨਹੀਂ ਰੱਖ ਲਏ ਵੀਹ ਰੁਪਏ।
ਅਸੀਂ ਚੋਰ ਤੁਰੇ ਫਿਰਦੇ ਆ ਯਾਰ।
ਇਹ ਤੁਸੀਂ ਠੱਗੀਆਂ ਮਾਰਦੇ ਹੋ। ਨਹੀਂ ਚੋਰ ਠੱਗੀਆਂ, ਹੁਣ ਤੁਸੀਂ ਚੋਰੀਆਂ ਠੱਗੀਆਂ ਕਰਨ ਲੱਗ ਗਏ। ਲੈ ਸਮੋਸੇ ਖਾਈਏ ਜਲਦੀ, ਦੋ ਤੇਰਾ ਦੋ ਮੇਰਾ। ਚਟਨੀ ਕਿਸ ਪਾਏਗਾ?
ਇਸੇ ਹੀ ਰੱਖ ਲੈਣੇ ਬਸ।
ਉਹ ਐਂ ਤਾਂ ਡੁੱਲ ਜੂਗੀ ਬੁੱਗੀ, ਡੁੱਲ ਜੂਗੀ, ਮੰਨ ਲੈ ਮੇਰੀ ਗੱਲ।
ਨਹੀਂ ਡੁੱਲਦੀ।
ਆ ਢੱਕਣ ਤੇ ਪਾ ਲਾ,
ਚੱਕ ਲੈ ਬਸ ਐਂ। ਓਏ ਨਹੀਂ ਡੁੱਲਦੀ ਯਾਰ।
ਢੱਕਣ ਤੇ ਪਾ ਲਾ, ਡੁੱਲੂਗੀ।
ਮੈਂ ਤੈਨੂੰ ਕਹਤਾ ਮੈਂ ਨਹੀਂ ਡੁੱਲਦੀ।
ਲਓ ਜੀ, ਸਮੋਸੇ ਖਾਣੇ ਤਾਂ ਆ ਜਾਓ, ਗਰਮਾ ਗਰਮ ਸਮੋਸੇ ਛੋਟੇ ਛੋਟੇ। ਸ਼ਰਮਾ ਕਹਿੰਦਾ ਮੇਰੀ ਐਡ ਨਹੀਂ ਕਰਨੀ, ਮੈਂ ਬਹੁਤ ਫੇਮਸ ਹੋ ਜਾਊਂਗਾ। ਸ਼ਰਮਾ ਨੇ ਐ ਕਿਉਂ ਕਿਹਾ ਹੈ? ਪਤਾ ਨਹੀਂ ਭਰਾਵਾ ਸ਼ਰਮੇ ਨੂੰ ਕੀ ਹੋਇਆ। ਸ਼ਰਮਾ ਗੁੱਸਾ ਕਰਕੇ ਕਹਿੰਦਾ ਚਾਚਾ ਭਤੀਜਾ ਲੜ ਪਊਗਾ। ਅੱਜ ਸਵੇਰੇ ਸਵੇਰੇ ਘਾਟਾ ਪੈ ਗਿਆ, ਦੋ ਹਜ਼ਾਰ ਦੀ ਦਿਹਾੜੀ ਪਾਈ ਸੀਗੀ ਤੇ ਚਾਲੀ ਰੁਪਏ ਖਰਚਾ ਵੀ ਹੋ ਗਿਆ।
ਹੂੰ। ਹਲੇ ਖੜ ਜਾ।
ਹੋਰ ਹੋਊਗਾ।
ਹਾਂ।
ਅੱਛਾ ਯਾਰ। ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ ਸਕਾਈ ਮੋਲ। ਭਾਈ ਨੂੰ ਠੰਡ ਲੱਗੀ ਨੇ, ਕਹਿੰਦੇ ਕਿ ਅੰਦਰ ਕੀ ਕਹਿੰਦਾ, ਲੋਹੀ ਲੈ ਕੇ ਬਹਿਣਾ ਫਿਲਮ ਦੇਖ, ਲੋਹੀ ਦੀ ਬੁੱਕ ਮਾਰ।
ਬਹੁਤ ਜ਼ਿਆਦਾ ਠੰਡ ਹੈ। ਲੋਈ ਲੋਈ ਦੀ ਬੁੱਕਲ ਮਾਰ ਕੇ।
ਇਹ ਹੈ ਜੀ ਸਕਾਈ ਮਾਲ ਤੇ ਆਪਾਂ ਆਏ ਇੱਥੇ ਫਿਲਮ ਦੇਖਣ ਮਲੋਟ। ਹੁਣ ਆਪਾਂ ਚੱਲਦੇ ਅੰਦਰ, ਲੈਣੇ ਟਿਕਟ। ਚਲੋ ਜੀ, ਟਿਕਟ ਪੁੱਛੋ। ਪੇਮੈਂਟ ਤੁਸੀਂ ਕਰਨੀ ਹੈ, ਮੈਂ ਤੁਹਾਨੂੰ ਬਾਅਦ ਚ ਕਰੂੰਗਾ ਨਾ। ਮੈਂ ਵਲੌਗ ਬਣਾਈ ਜਾਂਦਾ ਵੀਰੇ, ਸਾਰੀ ਦੁਨੀਆ ਗਵਾਹ ਹੈ ਮੇਰੇ ਵਲੌਗ ਦੀ। ਮੈਂ ਤੁਹਾਨੂੰ ਕਹਦੀ ਲੈਸ ਕਰ ਦੇਣਗੇ ਇਕੱਠਾ। ਚੱਲ ਆਹ ਟਿਕਟ ਦਿਖਾਓ। ਲਓ ਜੀ, ਆਪਾਂ ਲੈ ਲਈ ਟਿਕਟ ਹੁਣ ਤੇ ਆਪਾਂ ਚੱਲੇ ਅੱਗੇ।
ਤੇ ਕੀ ਜਾਨਾ ਇਹ ਤਾਂ ਟਾਈਮ ਨਹੀਂ ਹੋਇਆ।
ਹੂੰ ਆਪਣਾ ਲੱਗਿਆ ਇਕੱਠਾ ਦੋ ਸੌ ਰੁਪਿਆ। ਇੱਥੇ ਟਿਕਟ ਹੈ ਸਭ ਤੋਂ ਸਸਤੀ। ਕਿਉਂ ਤਾਂ ਹੀ ਉਹਨਾਂ ਤੋਂ।
ਹੂੰ, ਬਾਹਰ ਆਇਆ।
ਠੀਕ ਹੈ, ਤੇ ਲਾਂਡਰੀ ਜਿਹੜੇ ਪੈਸੇ ਬਚੇ ਸੀ, ਹੁਣ ਕਿੰਨੇ ਬਚੇ ਆ? ਦੋ ਸੌ ਰੁਪਏ ਟਿਕਟ ਲਈ। ਉਧਰ ਹੀਟਰ ਲਾਈਦਾ ਸੀ ਬੰਦਾ, ਉਹਨੇ ਬਿਜਲੀ ਗੁੱਲ ਕਰਤੀ ਬੰਦੇ ਨੇ, ਤਾਰਾਂ ਗਲਤ ਜੋੜਤੀਆਂ ਤੇ ਪਟਾਕੇ ਪੈ ਗਏ ਆ, ਲਾਈਟਾਂ ਹੀ ਬੰਦ ਕਰਤੀਆਂ।
ਲੱਤਾਂ ਹੀ ਬੰਦ ਕਰਤੀ।
ਹੁਣ ਆਪਾਂ ਆ ਗਏ ਇੱਕ ਵਾਰੀ ਬਾਹਰ, ਕਿਉਂਕਿ ਹਲੇ ਟਾਈਮ ਪਿਆ, ਡੇਢ ਵਜੇ ਆ, ਪੌਣੇ ਦੋ ਵਜੇ ਸ਼ੋਅ ਹੈ ਇੱਕ ਚਾਲੀ ਦਾ, ਤੇ ਅਸੀਂ ਚੱਲਦੇ ਹਾਂ ਸਾਹਮਣੇ ਬਿਗ ਕਿਹੜਾ ਬਿਗ ਬਾਜ਼ਾਰ?
ਕ੍ਰੀਏਟਿਵ ਦਾ ਕ੍ਰੀਏਟਿਵ।
ਬਿਗ ਬਾਜ਼ਾਰ। ਉਹ ਨਹੀਂ ਯਾਰ,
ਤੈਨੂੰ ਕੱਪੜੇ ਖਾ ਕੇ ਲਿਆਉਣਾ ਮਾਇਆ।
ਕੱਪੜੇ ਦਿਖਾ ਕੇ ਲਏਗਾ, ਹਿਸਾਬ ਨਹੀਂ ਲਾਉਣਾ ਮੁੜ ਕੇ।
ਦਿਖਾਣੇ ਗੱਲ ਲੈਣੇ ਨਹੀਂ।
ਉਹਨਾਂ ਨੂੰ ਕਹਿ ਦਿੰਦੇ ਕਿ ਅਸੀਂ ਦੇਖਣ ਦੇ ਪੈਸੇ ਲਵਾਂਗੇ, ਵੀਡੀਓ ਪਾਵਾਂਗੇ ਤੁਹਾਡੇ YouTube ਤੇ।
ਮੈਂ ਕਹਿੰਦਾ ਧੁੱਪ ਸੇਕਦੇ ਗਾਣਾ ਦਸ ਮਿੰਟ ਉੱਥੇ ਬਹਿ।
ਹਾਂ ਹਨਾ, ਇਹ ਬੜੀਆ ਥਾ ਗੁਰੂ।
ਇਹ ਨਾ
ਬਿਗ ਬਾਜ਼ਾਰ ਜਾਣਾ, ਬਿਗ ਬਾਜ਼ਾਰ ਚੱਲਦੇ ਆ। ਇਹ ਕਹਿੰਦਾ ਸੁਮੀਆਂ ਠੰਡ ਲੱਗਦੀ, ਧੁੱਪ ਸੇਕਦੇ ਹਾਂ ਥੋੜੀ ਦੇਰ, ਫਿਰ ਬਹਿ ਕੇ ਫਿਲਮ ਦੇਖਾਂਗੇ, ਠੀਕ ਹੈ ਨਾ।
ਦੂਜੇ ਵਿਆਹ ਵਿਆਹ ਚ ਕੀ ਹੈ
ਇਹ ਬਣਿਆ ਹੈਗਾ ਜੀ ਮਾਲ, ਦੇਖ ਲਓ ਤੁਸੀਂ, ਸਕਾਈ ਮਾਲ।
ਨਾ ਤਾਂ
ਤੇ ਬਾਕੀ ਧੁੱਪ ਉਹ ਸਾਹਮਣੇ ਹੈਗੀ, ਉੱਥੇ ਬਹਿੰਦੇ ਆ। ਭਾਈ ਨੇ ਸਟ੍ਰੀਕ ਪਾਤੀ ਆ, ਕਹਿੰਦਾ ਸਟ੍ਰੀਕ ਫੋਲੋ ਕਰਾਣਾ, ਫੋਲੋ ਇਹਨਾਂ ਨੂੰ।
ਨਹੀਂ।
ਇਹ ਸ਼ੱਕਰਪਾਰਾ ਤੇ ਫੋਲੋ ਕਰ ਲਿਓ, ਸਨੈਪਚੈਟ ਤੇ ਫੋਲੋ ਫੋਲੋ ਕਰ ਲਿਓ, ਸ਼ੱਕਰਪਾਰਾ ਸਬਸਕ੍ਰਾਈਬ ਕਰ ਲਿਓ, ਠੀਕ ਹੈ ਨਾ।
ਬੋਲੋ ਮਤਲਬ ਠੀਕ ਹੈ।
ਸ਼ੱਕਰਪਾਰਾ ਧੁੱਪ ਸੇਕਦੇ ਆ, ਫਿਰ ਆਪਾਂ ਚੱਲਦੇ ਆ ਅੰਦਰ। ਨਚਾ ਬੰਨ ਚ ਬੰਨ।
ਧੁਰੰਧਰ ਕਿਹੜੀ ਚ ਹੈ?
ਲੋ ਜੀ, ਥੀਏਟਰ ਆਪਾਂ ਆ ਗਏ ਆ, ਹੁਣ ਆਪਾਂ ਚੱਲੇ ਫਿਲਮ ਦੇਖਣ। ਮੇਰੇ ਨਾਲ ਚੱਲਿਆ ਸੁੰਮੀ ਹੋਈ ਅੱਜ ਫਿਲਮ ਦੇਖਣ। ਧੁਰੰਧਰ ਇੱਧਰ ਆਇਆ, ਸਟੋਰੀ ਪਾਇਆ, ਸਟੋਰੀ ਪਾ। ਫੋਨ ਆ ਗਿਆ ਰਣਵੀਰ ਦਾ?
ਆ ਗਿਆ, ਆ ਗਿਆ।
ਹੈ ਕੀ ਕਹਿੰਦਾ?
ਕਹਿੰਦਾ ਆ ਜਾਓ ਬਸ।
ਆਉਣ ਵਾਲਾ ਹੀ ਆ, ਚੱਲ ਚੱਲੀਏ ਫਿਰ।
ਸਮਝ ਨਹੀਂ ਆਈ।
ਲੋ ਜੀ, ਆਪਾਂ ਹੁਣ ਦੇਖਦੇ ਹਾਂ ਉਹਦੀ ਸੀਟ।
इसके तुलसी जैसे गुणकारी तत्व तुरंत असर दिखाएं और खांसी को कहें गुड बाय। मुल्तानी।
ਦੇਖੀ ਦੇਖੀ ਵੀਰੇ, ਦੇਖੀ ਦੇਖੀ, ਆ ਕੀ ਹੋ ਗਿਆ? ਕੀ ਗੱਲ ਹੋਈ ਥਾਣੇਦਾਰ ਅੰਕਲ? ਥਾਣੇਦਾਰ ਅੰਕਲ, ਗੱਲ ਕੀ ਹੈ ਯਾਰ?
ਹੋਰ ਹਮ ਤਾਂ ਇੱਥੇ ਬਾਰੇ ਯਾਰ, ਕੋਈ ਗੱਲ ਨਹੀਂ, ਚਲ ਉੱਪਰ ਬਹਿੰਦੇ ਹਾਂ। ਹਾਂ, ਤੇਰੀ ਫੇਵਰੇਟ ਤੇਰੀ ਫੇਵਰੇਟ ਐਡ ਚੱਲੀ ਜਾਂਦੀ ਆ।
ਚਲਾ ਚਲਾ ਹੁਣ ਚਲਾਉਂਦਾ ਚਲਾ ਚਲਾ।
ਆ ਲੈ ਚਲਾ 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 ਲੈ ਚਲਾ ਚਲਾ ਚਲਾ।
हाँ। नहीं नहीं, बंद है, बंद है, बताओ।
ਬੰਦ ਹੈ ਕੀ? ਚਲਾ ਤੂੰ।
नहीं चला।
ਨਾਲ ਹੀ ਰੋਹ ਨਾਲ ਆਪਣਾ
ਆਉਂਦਾ ਪਿਆ, ਆਉਂਦਾ ਪਿਆ, ਠੀਕ ਹੈ। ਕਿਹੜਾ ਗਾਣਾ ਚੱਲੂਗਾ ਪਹਿਲਾਂ?
ਗਾਣੇ ਦਾ ਨਹੀਂ
ਉਹ ਗਾਣਾ ਨਹੀਂ ਚੱਲ ਫੇਮਸ ਕਿਹੜਾ, ਉਹ ਦੱਸ ਤਾਂ ਦੇ।
ਕਿਹੜਾ
ਉਹੀ ਟੈਨ ਅਕਸ਼ੇ ਖੰਨਾ ਵਾਲਾ।
ਸੁਣਿਆ ਨਹੀਂ।
ਧੂਮਰਪਾਨ ਨਾ ਕਰਿਆ ਕਰ, ਠੀਕ ਹੈ? ਆ ਕਰਦਾ ਧੂਮਰਪਾਨ, ਤੇਰੇ ਐ ਬੂਥਾ ਨਿਕਲਿਆ ਕੋਈ ਸਾਈਡ ਤੋਂ, ਠੀਕ ਹੈ।
ਮੈਂ ਆਉ ਹੀ ਨਹੀਂ, ਹੱਥ ਨਹੀਂ ਲਾਉਂਦਾ।
ਸੀਟ ਮਿਲ ਗਈ?
ਮਿਲ ਗਈ।
ਥੀਏਟਰ ਆਪਣਾ ਹੀ ਹੈ ਸਾਰਾ?
ਆਪਣੇ ਹੀ ਸਾਰਾ ਖਾਲੀ ਪਿਆ।
ਖਾਲੀ ਪਿਆ? ਖਾਲੀ ਕਿਵੇਂ?
ਚੱਲ ਗਈ, ਬਸ ਬੰਦ ਕਰ ਦੇ।
ਰਣਵੀਰ ਸਿੰਘ ਨਾਲ ਗੁੱਸੇ ਕਿੱਥੇ ਚੱਲ ਪਿਆ ਲੈ।
Pulling up black windows once you go down. You must be crazy if you think that I'ma slow down. Don't wanna hear it talking shit, fuck the drama. Keep it coming, I'ma send you to your mama.
ਇਹ ਨਹੀਂ।
Mister Whip, quick, clip, get the guns out. Dropping bodies in the place till the sun's out. Can't fuck with me, so don't even try. Just like the when the bullets fly, I'm the last one to die.
ਓਏ ਇੰਟਰਵੈਲ ਹੋ ਗਿਆ ਹੈ ਕਿਉਂ?
ਹੋਰ ਪੌਣੇ ਚੋ ਤੇ ਹੋਰ ਤੂੰ ਖਵਾਏਂਗਾ।
ਹੁਣ ਤੂੰ ਖਾਣ ਚੱਲਿਆ ਕੁਛ? ਕੀ ਖਾ ਰਿਹਾ? ਮੈਂ ਟਿਕਟ ਲਾਤੀ ਨਾ, ਟਿਕਟ ਦੇ ਪੈਸੇ ਮੇਰੇ, ਖਾਣ ਦੇ ਪੈਸੇ ਤੇਰੇ, ਠੀਕ ਹੈ?
ਬਾਪੂ ਦੇ ਢਾਬੇ ਤੋਂ ਖਾਣੀ ਬਾਹਰ ਬਾਹਰ।
ਸਾਡੇ ਐ ਨਹੀਂ ਹੁੰਦਾ ਨਾ। ਸੰਜੇ ਨੇ ਫੋਨ ਤੇ ਗੱਲ ਕਰਾ ਦੇ। ਸੋ ਫਾਈਨਲੀ ਆਪਾਂ ਆਰਡਰ ਕਰਤਾ। ਕੀ ਕੀਤਾ ਆਰਡਰ?
ਫ੍ਰੈਂਚ ਫਰਾਈਜ਼ ਤੇ ਕੋਕ।
ਫਰੈਂਚ ਫਰਾਈਜ਼ ਤੇ ਕੋਕ ਕੀਤੀ ਆ, ਪੱਕੀ ਗੱਲ ਆ?
ਕੋਕ ਹੀ ਕੀਤਾ।
ਤੇ ਦੱਦੂ ਨਹੀਂ ਕਹਿੰਦੇ ਅਸੀਂ ਭੇਜ ਦਾਂਗੇ, ਜੇ ਨਾ ਭੇਜਿਆ ਫੇਰ ਪੈਸੇ ਵਾਪਸ, ਜੇ ਨਾ ਭੇਜੇ ਪੈਸੇ ਵਾਪਸ।
ਭੇਜ ਬਰਖੀ ਪਾੜਾ ਇਹਨਾਂ ਦੀ।
ਬਾਰਡਰ ਟੂ ਵੀ ਲੱਗ ਚੁੱਕੀ, ਕਹਿੰਦੇ ਕਮਿੰਗ ਸੂਨ ਹੈ, ਦੇਖ ਕੇ ਜਾਵਾਂਗੇ ਅਸੀਂ। ਪੈਸੇ ਉਹਦੇ ਸੁਮੀ ਉਹ ਹੀਟਰ ਚੱਲੀ ਜਾਂਦਾ ਦੇਖ।
ਉਹ ਦਲਜੀਤ ਵੀ ਹੈ।
ਆਹਾ ਹਾ ਹਾ, ਪਰੇ ਹੋ ਜਾ, ਮੈਨੂੰ ਲੈਣ ਦੇ ਹਵਾ। ਗਾਇਸ, ਇੱਥੇ ਹੀਟਰ ਚੱਲ ਰਿਹਾ ਉੱਪਰ ਤੇ ਤੁਸੀਂ ਨਜ਼ਾਰੇ ਲੈ ਸਕਦੇ ਹੋ। ਦੱਸੀ ਨਾ ਚੰਗਾ ਕਿਸੇ ਨੂੰ, ਗੱਲ ਨਾ ਕਰੀ ਕਿਸੇ ਕੋਲੇ।
ਆਪ ਜਨਮ ਦਿਨ
ਧੁੱਪ ਨਿਕਲੀ ਹੈ, ਕਿਸੇ ਨੂੰ ਗਾਸੀ ਨਾ।
ਉਹ ਸੋਹਣੀ ਲੱਗੀ ਰਾਤ ਸਾਹਿਬ।
ਆਇਆ ਤੈਨੂੰ, ਆਇਆ ਤੈਨੂੰ ਲਿਆਰੀ ਦਿਖਾਵਾਂ, ਆਇਆ ਤੈਨੂੰ ਲਿਆਰੀ ਦਿਖਾਵਾਂ,
ਹੁਣ ਮਹੀਨੇ ਤੋਂ ਵੱਧ ਹੋ ਗਿਆ ਲੱਗੀ ਨੂੰ।
ਉਹ ਆਇਆ ਤੈਨੂੰ ਲਿਆਰੀ ਦਿਖਾਵਾਂ, ਲਿਆਰੀ। ਗਾਇਸ, ਇਹ ਲਿਆਰੀ ਹੈ, ਇਹ ਲਿਆਰੀ ਦਾ ਏਰੀਆ ਸਾਰਾ ਜਿਹੜਾ ਉਹ ਸੰਜੇ ਦੱਤ ਫਿਲਮ ਤੇ ਕਹਿੰਦਾ ਲਿਆਰੀ ਹੈ, ਠੀਕ ਹੈ? ਇਹ ਲਿਆਰੀ ਹੈ ਸਾਰਾ, ਤੁਸੀਂ ਦੇਖ ਸਕਦੇ ਹੋ।
ਕਲੋਨੀ ਹੈ ਬਈ, ਇਹ ਬੜਾ ਕਲੋਨੀ ਹੈ ਓਏ।
ਕਰਾਚੀ ਤੋਂ ਪਰਲੇ ਪਾਸੇ ਲਿਆਰੀ ਆ ਜਾਂਦਾ, ਇਹ ਲਿਆਰੀ ਏਰੀਆ ਹੈ। ਤੇ ਹੁਣ ਇਸ ਏਰੀਆ 'ਚ ਕਬਜ਼ਾ ਕਰਨਾ ਸੰਮੀ ਨੇ, ਤਾਂ ਦੇਖੀ ਜਾਂਦਾ। ਚਲੋ ਚੱਲਦੇ ਹਾਂ, ਸਟਾਰਟ ਹੋ ਗਈ।
हिंदुस्तानी मुखबिर है।
घर में रह रही है अब वो।
ਹੂੰ ਕੀ ਪੀ ਰਹੇ ਹੋ ਬਾਈ?
बेचारा जमील बेटी से तो गया, अब जल्दी इंशाअल्लाह कुर्सी से भी जाए।
ਖਤਮ ਹੋ ਗਏ? ਓਕੇ। ਸੋ ਫਾਈਨਲੀ ਫਿਲਮ ਦੇਖ ਲਈ ਧੁਰੰਧਰ, ਤੇ ਸੰਜੇ ਦੱਤ ਕਿਤਾਬ 'ਚ ਨਾਂ ਲਿਖੀ ਬੈਠਾ, ਉਹ ਨਾਮ ਜਿਹੜਾ ਲਿਖਿਆ ਸੁਮਿਤ ਦਾ ਲਿਖਿਆ ਉਹਨੇ ਹੁਣ ਪਾਪਾ ਟੂ 'ਚ ਸੁਮਿਤ ਦੀ ਖੱਲੀ ਕਰੋ, ਖੱਲੀ ਪਾੜੂਗਾ, ਠੀਕ ਹੈ?
ਚੱਲ ਤਾਂ
ਤੇਰੇ ਨਾਲ ਲਿਖਿਆ ਨਾ ਉਹਨੇ, ਸੁਮਿਤ ਲਿਖਿਆ ਹੋਇਆ, ਸੁਮਿਤ ਸੋਨੀ ਹੈ।
ਮੇਰਾ
ਰਣਵੀਰ ਨੇ ਲਾਸਟ ਡਾਇਰੀ ਤੇ ਨਾਮ ਕੱਟਿਆ, ਸੁਮਿਤ ਸੋਨੀ ਨੇ ਕੱਟਿਆ। ਦੇਖ ਲੈ ਇੱਧਰ ਮਾੜਾ ਜਿਹਾ, ਤੇਰਾ ਕੱਟਤਾ ਵਾ, ਤੇਰਾ ਪੱਤਾ ਕੱਟਿਆ ਲੈ ਹੁਣ।
ਕੱਟਦਾ ਨਾ ਫਿਰ ਉਹ ਕੱਟ। ਜਮਾ ਦੇਖ ਲੈ ਕਿੰਨੀ
ਲੋ ਬਾਈ, ਬਾਹਰ ਆ ਗਏ ਤੇ ਹਵਾ ਪੂਰੀ ਠੰਡੀ ਆ, ਜੋ ਕਹਿੰਦੇ ਤੱਤੀਆਂ ਹਵਾਵਾਂ ਨਹੀਂ ਲੱਗਣ ਦੇਣੀਆਂ ਤੈਨੂੰ, ਹੁਣ ਠੰਡੀਆਂ ਹਵਾਵਾਂ ਲੱਗਣਗੀਆਂ। ਹੈਂ, ਚੱਲੀਏ ਫਿਰ?
ਹੋਰ
ਸੋ ਚੱਲਦੇ ਹਾਂ। ਫਰਾਈਜ਼ ਖਾਧੇ ਸੀ, ਬਹੁਤ ਸਵਾਦ ਸੀ। ਤੇ ਹਾਂਜੀ, ਕੁਛ ਪਿਆ ਰਹੇ ਹੋ ਤੁਸੀਂ?
ਬਹੁਤ ਘੈਂਟ ਹੈਂ।
ਕੌਫੀ ਕੂਫੀ ਪਿਆਉਂਗੇ?
ਘਰੇ ਜਾ ਕੇ ਪੀਵਾਂਗੇ।
ਕਿਵੇਂ ਪਤਾ ਨਾ, ਘਰ ਦੇ ਖਰਚਾ ਨਹੀਂ ਹੋਣਾ ਨਾ।
ਘਰ ਦੀ ਚਾਹ
ਚਲੋ ਚੱਲਦੇ ਹਾਂ ਫਿਰ ਆਪਾਂ। ਲੈ ਥਾਰ ਦੀ ਚਾਬੀ ਦੇ, ਥਾਰ ਦੀ ਚਾਬੀ ਦੇ।
ਮੇਰੇ ਕੋਲੇ ਆ, ਮੇਰੇ ਕੋਲੇ ਕਿਹੜੀ ਇੱਧਰ ਲਈ?
ਹੈਂ, ਥਾਰ ਦੀ ਚਾਬੀ ਦੇ ਨਾ ਫਿਰ। ਹਾਂ, ਨਹੀਂ ਨਹੀਂ, ਇੱਧਰਲੇ ਚ ਜਾਵਾਂਗੇ, ਉੱਧਰਲੇ ਚ ਕੀ ਕਰਨਾ ਆਪਾਂ ਜਾ ਕੇ। ਚਲੀਏ ਫਿਰ ਘਰੇ, ਘਰੇ ਫੋਨ ਕਰਦੇ ਫਿਰ, ਕੌਫੀ ਪੀਣੀ ਘੈਂਟ ਦੀ ਮਲਾਈ ਮਾਰ ਕੇ, ਠੀਕ ਹੈ?
ਚੱਲ ਚੱਲ ਚੱਲ
ਤੇ ਥਾਰ ਦੀ ਚਾਬੀ ਤਾਂ ਦੇ, ਫਿਰ ਹੀ ਜਾਵਾਂਗੇ।
ਚੱਲ ਚਾਬੀ ਤੇਰੇ ਕੋਲ।
ਸੋ ਫਾਈਨਲੀ ਆਪਾਂ ਆ ਗਏ ਘਰੇ। ਠੰਡ ਬਹੁਤ ਜ਼ਿਆਦਾ ਸੀ। ਆ ਦੇਖੋ, ਹੱਥ ਪੂਰੇ ਲਾਲ ਹੋ ਗਏ, ਦੇਖਦੇ ਹੋ ਨਾ? ਹੱਥ ਹੋ ਗਏ ਸੁੰਨ ਆਪਣੇ। ਆ ਦੇਖੋ ਨੋਹਾਂ ਦੇ ਵਿੱਚ, ਦੇਖਦੇ ਹੋ ਨਾ? ਤੇ ਹੁਣ ਆਪਾਂ ਪੀਵਾਂਗੇ ਚਾਹ। ਚਾਹ ਨਹੀਂ, ਚਾਹ ਤਾਂ ਕੌਫੀ ਪੀਵਾਂਗੇ ਕੰਡੇ ਵਾਲੀ। ਸੁਮੀ ਨੂੰ ਕਹਿਤਾ, ਕੌਫੀ ਬਣਾਉਂਦੇ ਪਏ।
ਹਾਂਜੀ, ਕੀ ਹਾਲ ਆ ਸਾਰਿਆਂ ਦਾ? ਠੰਡ ਤਾਂ ਇੰਨੀ ਕੁ ਜ਼ਿਆਦਾ ਹੋ ਚੁੱਕੀ ਹੈ ਵੀ ਕੰਮ ਕਰਦੇ ਆ ਹੱਥ ਸੁੰਨ ਹੋ ਜਾਂਦੇ ਆ, ਤੁਰੇ ਜਾਂਦੇ ਆ ਪੈਰ ਸੁੰਨ ਹੋ ਜਾਂਦੇ ਆ, ਬਹਿ ਜਾਂਦੇ ਆ ਸਰੀਰ ਸੁੰਨਾ ਹੋ ਜਾਂਦਾ। ਆਪਾਂ ਲੈ ਅਰੋੜਾ ਸਾਹਿਬ ਤੋਂ ਹੀਟਰ ਨਵਾਂ ਅੱਠ ਸੌ ਵਾਟ ਦਾ। ਅਤੇ ਗੱਲ ਕਰੀਏ ਜਿਹੜਾ ਹੀਟਰ ਹੈ ਨਾ ਐਵਰੀਡੇ ਦਾ, ਇਹਦਾ ਫਾਇਦਾ ਪਤਾ ਕੀ ਆ? ਪਾਵਰ ਪਲੱਗ ਪਾਉਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਨਾਰਮਲੀ ਅੱਠ ਸੌ ਵਾਟ ਦਾ, ਇਸ ਕਰਕੇ ਸੜਨ ਦਾ ਡਰ ਨਹੀਂ, ਕੁਛ ਨਹੀਂ। ਅਤੇ ਬਹੁਤ ਵਧੀਆ। ਬਾਕੀ ਹੀਟਿੰਗ ਨਾਰਮਲ ਹੈਗੀ ਆ। ਮੇਨ ਤਾਂ ਠੰਡ ਤੋਂ ਬਚਣਾ ਕਿ ਠੰਡ ਨਾ ਲੱਗੇ। ਅਤੇ ਖਾਣਾ ਆਪਾਂ ਔਡਰ ਕਰਤਾ, ਤੁਸੀਂ ਦੇਖ ਸਕਦੇ ਹੋ। ਖਲਾਰਾ ਹਾਲੇ ਵੀ ਪਿਆ ਹੈ ਕਿਉਂਕਿ ਸਾਫ਼ ਸਫਾਈ ਨਹੀਂ ਕੀਤੀ, ਟਾਈਮ ਹੀ ਨਹੀਂ ਮਿਲਿਆ। ਖਾਣਾ ਆਪਾਂ ਔਡਰ ਕਰਤਾ, ਰਾਜਨ ਆਪਣਾ ਖਾਣਾ ਲੈ ਕੇ ਆ ਰਿਹਾ। ਅੱਜ ਆਪਾਂ ਔਡਰ ਕੀਤਾ ਹੈ, ਪਤਾ ਕੀ ਔਡਰ ਕੀਤਾ? ਤੁਹਾਨੂੰ ਵਲੋਗ 'ਚ ਹੀ ਦਿਖਾਵਾਂਗੇ। ਬਹੁਤ ਵਧੀਆ ਚੀਜ਼ ਔਡਰ ਕੀਤੀ ਹੈ ਅਤੇ ਬਾਕੀ ਤੁਹਾਨੂੰ ਵੀਰੇ ਨਾਲ ਵੀ ਮਿਲਾਵਾਂਗੇ ਜਿਹੜਾ ਜਿਹਦੇ ਤੋਂ ਆਪਾਂ ਔਡਰ ਕੀਤਾ। ਬਹੁਤ ਵਧੀਆ ਖਾਣਾ ਬਣਾਉਂਦੇ ਨੇ ਅਤੇ ਜੇ ਤੁਹਾਨੂੰ ਵੀ ਲੋੜ ਹੋਵੇ ਆਪਾਂ ਨੰਬਰ ਵੀ ਦੇ ਦਾਂਗੇ ਵੀਰੇ ਦਾ, ਤੇ ਜਦੋਂ ਮਰਜ਼ੀ ਔਡਰ ਕਰਿਓ। ਗਿੱਦੜਬਾਹਾ ਸ਼ਹਿਰ ਦੇ ਵਿੱਚ ਫ੍ਰੀ ਡਿਲੀਵਰੀ ਹੈ ਇਹਨਾਂ ਦੀ ਪੂਰੀ। ਅਤੇ ਬਾਕੀ ਬਹੁਤ ਸਾਰੀਆਂ ਚੀਜ਼ਾਂ ਇਹਨਾਂ ਦੀਆਂ ਜਿਹੜੀਆਂ ਹੁੰਦੀਆਂ ਉਹਦੇ ਵਿੱਚ ਉਹ ਤਿਆਰ ਕਰਦੇ ਨੇ। ਅਤੇ ਪਹਿਲੇ ਹੀ ਫੂਡ ਵਾਲੇ ਹੈ ਗਿੱਦੜਬਾਹਾ ਸ਼ਹਿਰ ਦੇ ਵਿੱਚ ਜਿਹੜੇ ਕਿ ਘਰੇ ਸਾਰਾ ਕੁਛ ਬਣਾਉਂਦੇ ਆ, ਪੂਰਾ ਸਾਫ਼ ਸੁਥਰਾ, ਪੂਰਾ ਆਪਣਾ ਵਾਲਾਂ 'ਤੇ ਆਪਣੇ ਉਹ ਪੰਨੀਆਂ ਜਿਹੀਆਂ ਚੜ੍ਹਾ ਕੇ, ਗਲਵਸ ਵਗੈਰਾ ਪਾ ਕੇ, ਜਿਵੇਂ ਆਪਾਂ ਘਰ ਦੇ, ਕਿਉਂਕਿ ਬਾਹਰ ਬੰਦਾ ਇੰਨੀ ਸਫਾਈ ਨਹੀਂ ਰੱਖ ਪਾਉਂਦਾ ਜਿੰਨੀ ਬੰਦਾ ਘਰੇ ਆਪਣੇ ਸਫਾਈ ਰੱਖਦਾ। ਬਹੁਤ ਵਧੀਆ ਬਣਾਉਂਦੇ ਨੇ। ਬਾਕੀ ਤੁਹਾਨੂੰ ਵੀਰੇ ਨਾਲ ਮਿਲਾਵਾਂਗੇ। ਹੁਣ ਆਪਾਂ ਜਾਵਾਂਗੇ ਥੋੜ੍ਹੀ ਦੇਰ 'ਚ ਸਟੇਸ਼ਨ 'ਤੇ ਆਪਣੇ ਔਡਰ ਲੈਣ। ਸਾਡਾ ਡਿਨਰ ਆ ਗਿਆ ਤੇ ਸਾਨੂੰ ਡਿਲੀਵਰੀ ਦੇਣ ਵਾਲੇ ਭਾਈ ਸਾਹਿਬ ਵੀ ਆ ਗਏ। ਹੈਲੋ ਕਰਦੇ, ਹੈਲੋ ਬਾਏ ਕਰਦੇ, ਬਾਏ ਬਾਏ ਬਾਏ। ਠੀਕ ਹੈ। ਲੋ ਜੀ, ਵੰਸ਼ ਆਇਆ ਸੀ ਮੇਰੇ ਨਾਲ, ਕਹਿੰਦਾ ਮੈਂ ਵੀਰੇ ਨਾਲ ਚੱਲਦਾ ਖਾਣਾ ਲੈਣ ਵਾਸਤੇ। ਖਾਣਾ ਆਪਾਂ ਨੂੰ ਮਿਲ ਗਿਆ। ਇਹ ਆ ਗਿੱਦੜਬਾਹਾ ਦੀ ਧਰਤੀ। ਕਿੱਥੋਂ ਦੀ ਧਰਤੀ?
ਗਿੱਦੜਬਾਹੇ ਦੀ।
ਤੇ ਤੂੰ ਕੀ ਖਾਈ ਜਾਂਦਾ? ਮਾਲ ਤੇਜ਼ ਆ, ਮਾਲ ਤੇਜ਼ ਆ, ਪਿੱਛੇ ਤੇਜ਼ ਆ ਰਿਹਾ।
ਲਸਣ ਪਕੌੜੀ। ਪੂਰਾ ਪਿੱਛੇ ਹੀ ਤੇਜ਼ ਆ ਰਿਹਾ ਏ। ਹਾਂ।
ਕੀ ਖਾ ਰਿਹਾ ਫਿਰ ਮਾਲ? ਖਾ ਲੈ ਇੱਕ ਕੱਲ ਨੂੰ ਕੋਈ ਸ਼ੱਕ ਕਰੇ।
ਲਸਣ ਪਕੌੜੀ ਹੀ ਖਾ ਲਓ, ਚਾਰ ਦਾਣੇ ਰਹਿ ਗਏ ਸੀ।
ਚਾਰ ਦਾਣੇ ਰਹਿ ਗਏ, ਮਾਲ ਪੂਰਾ ਤੇਜ਼ ਹੈ। ਹੈਂ, ਕਿੱਥੇ ਆ ਗਿਆ ਤੂੰ ਫਿਰ?
ਹੋਰ। ਆ ਕੁੱਤਾ।
ਇਹ ਕਿੱਥੇ ਆ ਗਏ ਆਪਾਂ? ਗਿੱਦੜਬਾਹਾ, ਕਲਾਕਾਰਾਂ ਦਾ ਸ਼ਹਿਰ।
ਹੂੰ।
ਲੋ ਜੀ, ਖਾਣਾ ਮਿਲ ਗਿਆ ਆਪਾਂ ਨੂੰ। ਤੁਹਾਨੂੰ ਦਿਖਾਵਾਂਗੇ ਘਰੇ ਜਾ ਕੇ ਖਾਣਾ ਵੀ ਹੈ ਕੀ ਹੈ।
ਨਹੀਂ, ਇਹ ਤਾਂ ਕਨਈਆ ਮਿੱਤਲ ਕਹਿ ਗਿਆ ਸੀ ਗਿੱਦੜਬਾਹੇ ਧਰਤੀ ਬਹੁਤ ਵਧੀਆ।
ਕੀ ਕਹਿ ਕੇ ਗਿਆ ਸੀ ਕਨਈਆ ਮਿੱਤਲ?
ਗਿੱਦੜਬਾਹੇ ਲੋਕ ਬਹੁਤ ਹਰਾਮੀ ਨੇ।
ਜਿਵੇਂ ਕਿ ਵੰਸ਼।
ਹੂੰ।
ਚਲਿਏ ਬਾਈ, ਠੰਡ ਕਰਕੇ ਅੱਜ ਆਪਾਂ ਠੰਡ ਦੂਰ ਕਰਤੀ ਹੈ ਵੰਸ਼, ਠੰਡ ਦੂਰ ਕਰਤੀ ਅੱਜ ਆਪਾਂ। ਹੀਟਰ ਲਿਆਂਦਾ ਰੋਡੇ ਤੋਂ, ਇਹ ਲੈ ਪੈਸੇ ਲਾਤੇ। ਚਲੋ ਜੀ, ਘਰੇ ਆਪਾਂ ਆ ਗਏ ਆ ਤੇ ਹੀਟਰ ਫੇਰ ਚਲਾ ਲਿਆ, ਠੰਡ ਬਹੁਤ ਹੋਈ ਪਈ ਹੈ। ਖਾਣਾ ਵੀ ਆਪਣਾ ਆ ਗਿਆ, ਹੁਣ ਤੁਹਾਨੂੰ ਦਿਖਾਉਂਦੇ ਹਾਂ ਆਪਣੇ ਖਾਣੇ 'ਚ ਕੀ ਆਇਆ। ਬਹੁਤ ਹੀ ਘੈਂਟ ਚੀਜ਼ ਹੈ। ਟੈਂਟ ਟੈਂਟ ਸਭ ਤੋਂ ਪਹਿਲਾਂ ਇਹਨਾਂ ਦੀ ਪੈਕਿੰਗ ਦਿਖਾਉਂਦੇ ਹਾਂ ਤੁਹਾਨੂੰ। ਪੈਕਿੰਗ ਬਹੁਤ ਘੈਂਟ ਆ ਇਹਨਾਂ ਦੀ। ਵਾਹ ਜੀ ਵਾਹ, ਮੁੰਡਾ ਕੁੜੀ ਨਾਲ ਸੋਹਣੀ ਤੇ ਕੁੜੀ ਮੁੰਡੇ ਨਾਲ ਸੋਹਣਾ। ਸੌਰੀ, ਗਲਤ ਹੋ ਗਿਆ ਨਾ, ਦੁਬਾਰਾ ਬੋਲਾਂ। ਲੋ ਜੀ, ਮੁੰਡਾ ਕੁੜੀ ਨਾਲ ਸੋਹਣਾ ਤੇ ਕੁੜੀ ਮੁੰਡੇ ਨਾਲ ਸੋਹਣੀ। ਲੋ ਜੀ, ਆਹ ਦੇਖੋ ਤੁਸੀਂ, ਇਹ ਆਏ ਨੇ ਜੀ ਫਰਾਈਡ ਰਾਈਸ। ਪਹਿਲਾਂ ਤਾਂ ਪੈਕਿੰਗ ਚੈੱਕ ਕਰੋ, ਨਾਲੇ ਨੈਪਕਿਨ ਦਿੰਦੇ ਨੇ, ਦੋ ਚਮਚੇ ਵੀ ਦਿੰਦੇ ਨੇ ਨਾਲ। ਆਹ ਦੇਖੋ, ਨੈਪਕਿਨ ਵੀ ਹੈ ਨਾਲ। ਠੀਕ ਹੈ, ਹੁਣ ਆਪਾਂ ਪੈਕਿੰਗ ਖੋਲ ਕੇ ਤੁਹਾਨੂੰ ਦਰਸ਼ਨ ਵੀ ਕਰਾ ਦਿੰਦੇ ਹਾਂ। ਟੈਂ ਟੈਂ ਸੋ ਸ਼ਕਲ ਤੁਸੀਂ ਦੇਖ ਲਓ ਇੱਕ ਵਾਰੀ। ਫਰਾਈਡ ਰਾਈਸ ਨੇ, ਨਾਲ ਦਹੀਂ ਹੈ ਤੇ ਨਾਲ ਬਹੁਤ ਵਧੀਆ ਪਿਆਜ਼ ਤੇ ਖੀਰੇ ਦਾ ਸਲਾਦ ਹੈ। ਤੇ ਹੁਣ ਆਪਾਂ ਕਰਦੇ ਹਾਂ ਟੇਸਟ, ਫਿਰ ਤੁਹਾਨੂੰ ਦੱਸਦੇ ਹਾਂ ਕਿਵੇਂ ਬਣੇ। ਹੋਲਡ ਹੀ ਰੱਖਿਓ ਇੱਦਾਂ ਹੀ। ਲਓ ਜੀ, ਹੁਣ ਤੁਹਾਨੂੰ ਦੱਸਾਂਗੇ ਆਪਾਂ ਖਾ ਕੇ ਕਿਵੇਂ ਬਣੇ ਆ। ਤੇ ਆਪਾਂ ਲਾ ਲਏ ਚਾਵਲ, ਥੋੜ੍ਹੇ ਜਿਹਾ ਲਾ ਲਈ ਦਹੀਂ। ਹੂੰ ਹੂੰ ਬਹੁਤ ਹੀ ਟੇਸਟੀ ਖਾਣਾ ਬਣਾਇਆ। ਆਪਾਂ ਨੀਚੇ ਨੰਬਰ ਵੀ ਚਲਾਤਾ ਵੀਰੇ ਦਾ, ਜੇ ਕਿਸੇ ਨੇ ਗਿੱਦੜਬਾਹਾ ਸ਼ਹਿਰ ਦੇ ਵਿੱਚ ਆਰਡਰ ਕਰਨਾ ਹੋਵੇ। ਕਾਫੀ ਚੀਜ਼ਾਂ ਬਣਾਉਂਦੇ ਨੇ। ਇੱਕ ਇਹਨਾਂ ਦੀ ਕੁਆਲਿਟੀ, ਇੱਕ ਇਹਨਾਂ ਦਾ ਟੇਸਟ ਸਭ ਤੋਂ ਬੈਸਟ ਹੈ। ਇੱਕ ਵਾਰੀ ਜ਼ਰੂਰ ਚੈੱਕ ਕਰੋ, ਜ਼ਰੂਰ ਟੇਸਟ ਕਰਕੇ ਦੇਖੋ ਇਹਨਾਂ ਦਾ। ਤੇ ਗਿੱਦੜਬਾਹਾ ਦੇ ਵਿੱਚ ਡਿਲੀਵਰੀ ਵੀ ਇਹਨਾਂ ਦੀ ਫ੍ਰੀ ਹੈ। ਓਏ ਹੋਏ ਹੋਏ, ਖਾਣੇ ਚਾਵਲ, ਫਰਾਈਡ ਰਾਈਸ, ਤੇ ਫਿਰ ਕਰਾਂਗੇ ਵਲੌਗ ਦੀ ਐਡੀਟਿੰਗ। ਤੇ ਅੱਜ ਟਾਈਮ ਕੀ ਹੋ ਗਿਆ? ਸਵਾ ਨੌ। ਟਾਈਮ ਤੁਸੀਂ ਦੇਖ ਸਕਦੇ ਹੋ, ਸਵਾ ਨੌ ਹੋ ਗਏ। ਇਹ ਤੋਂ ਬਾਅਦ ਫਿਰ ਆਪਾਂ ਕਰਾਂਗੇ ਐਡੀਟਿੰਗ ਆਪਣੇ ਆਪਦੇ ਕੰਮ ਦੀ, ਫਿਰ ਆਪਾਂ ਕਰਾਂਗੇ ਵਲੌਗ ਐਡਿਟ ਤੇ ਫਿਰ ਸੋਵਾਂਗੇ। ਸਾਰਾ ਦਿਨ ਇੱਦਾਂ ਹੀ ਨਿਕਲ ਜਾਂਦਾ। ਸਫਾਈ ਹੁਣ ਕੱਲ੍ਹ ਹੋ ਜੂਗੀ। ਇਹ ਤਾਂ ਉਹ ਗੱਲ ਹੋ ਗਈ, ਕਹਿੰਦਾ ਸਿਲੰਡਰ ਵੇਚ ਕੇ ਛੋਟੇ ਵੀਰ ਕੱਪੜੇ ਤਾਂ ਆ ਗਏ, ਸਿਲੰਡਰ ਕਿਸੇ ਹੋਰ ਦਿਨ ਆ ਜੂ। ਮੇਰਾ ਉਹ ਕੰਮ ਹੈ ਵੀ ਅੱਜ ਐਡੀਟਿੰਗ ਦਾ ਕੰਮ ਹੋ ਗਿਆ, ਵਲੌਗ ਬਣ ਗਿਆ, ਸਫਾਈ ਕਿਸੇ ਹੋਰ ਦਿਨ ਕਰ ਲਾਂਗੇ। ਸੋ ਖਾਣੇ ਪੀਂਦੇ ਹਾਂ, ਫਿਰ ਸੌਣ ਲੱਗੇ ਕਰਾਂਗੇ ਗੁੱਡ ਨਾਈਟ। ਤੁਸੀਂ ਰੋਟੀ ਖਾ ਲਿਆ ਕਰੋ, ਕੰਮ ਨਾਲੋਂ ਸਿਹਤ ਪਹਿਲਾਂ ਜ਼ਰੂਰੀ ਆ, ਕੰਮ ਬਾਅਦ 'ਚ ਵੀ ਹੋ ਜਾਣਗੇ। ਸੋ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਥੋਂ ਕਿੱਥੋਂ ਤੁਸੀਂ ਵਲੌਗ ਦੇਖਦੇ ਪਏ ਹੋ ਤੇ ਕਿੰਨੀ ਕਿੰਨੀ ਠੰਡ ਆ ਤੁਹਾਡੇ ਏਰੀਏ ਦੇ ਵਿੱਚ, ਕਿੰਨਾ ਕਿੰਨਾ ਟੈਂਪਰੇਚਰ ਚੱਲਦਾ ਪਿਆ। ਤੇ ਬਾਕੀ ਬਣੇ ਰਹੋ। ਜੀ ਆਪਾਂ ਖਾਣਾ ਖਾ ਲਿਆ ਤੇ ਟੇਸਟੀ ਸੀ ਖਾਣਾ, ਬਹੁਤ ਵਧੀਆ। ਰਾਜਨ ਵੀਰੇ, ਐਕਸੀਲੈਂਟ ਫੂਡ ਬਣਾਉਂਦੇ ਹੋ, ਐਕਸੀਲੈਂਟ ਕੁਆਲਿਟੀ ਹੈ ਤੁਹਾਡੀ। ਬੀ ਐਨ ਫੂਡੀ ਗਿੱਦੜਬਾਹਾ ਵਾਲੇ, ਮੋਬਾਈਲ ਨੰਬਰ ਆਪਾਂ ਚਲਾਤਾ ਸਕਰੀਨ ਤੇ, ਤੇ ਵੀਰੇ ਤੋਂ ਆਰਡਰ ਜ਼ਰੂਰ ਕਰਿਓ। ਨੈਪਕਿਨ ਮੂੰਹ ਪੂੰਝ ਲੈਂਦੇ ਹੁਣ ਆਪਾਂ। ਜੇ ਕਿਤੋਂ ਗੰਦਾ ਹੈਗਾ ਕਮੈਂਟ ਕਰਕੇ ਦੱਸ ਦਿਓ। ਤੇ ਟਾਈਮ ਹੋ ਗਿਆ ਸਾਢੇ ਨੌ। ਹੁਣ ਆਪਾਂ ਬੈਠਦੇ ਹਾਂ ਆਪਦੇ ਕੰਮ ਤੇ, ਆਪਦਾ ਕੰਮ ਕਰਦੇ ਹਾਂ ਘੰਟਾ ਡੇਢ ਘੰਟਾ, ਤੇ ਫਿਰ ਆਪਾਂ ਸੋਵਾਂਗੇ। ਗੁੱਡ ਨਾਈਟ ਸਾਰਿਆਂ ਨੂੰ, ਸਵੇਰੇ ਮਿਲਦੇ ਹਾਂ ਜਲਦੀ ਉੱਠ ਕੇ, ਠੀਕ ਹੈ, ਬਾਏ।